ਦੇਖੋ ਕਿੱਡਾ ਵੱਡਾ ਸ਼ੈੱਡ ਹੈ ਮੰਡੀ ਦਾ ਤੇ ਇੱਥੇ ਸਾਰੀਆਂ ਸਬਜ਼ੀਆਂ ਮਿਲਦੀਆਂ। ਇਸ ਤਰ੍ਹਾਂ ਇੱਥੇ ਨਾ ਥੜੇ ਬਣੇ ਹੋਏ ਨੇ ਇਸ ਤਰ੍ਹਾਂ। ਤੇ ਸਾਰਿਆਂ ਨੂੰ ਜਿਹੜੇ ਪਟਿਆਲੇ ਤੋਂ ਦੂਰ ਨੇ ਉਹਨਾਂ ਨੂੰ ਵਿਖਾਈਏ ਪਟਿਆਲੇ ਦੀ ਸਬਜ਼ੀ ਮੰਡੀ। ਬਹੁਤ ਹੀ ਵੱਡੇ ਏਰੀਏ ਦੇ ਵਿੱਚ ਹੈ ਜੀ ਇਹ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਦੋਸਤੋ, ਅੱਜ ਤੁਹਾਨੂੰ ਆਪਾਂ ਵਿਖਾਉਣ ਜਾ ਰਹੇ ਹਾਂ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਪਟਿਆਲੇ ਦੀ ਮਸ਼ਹੂਰ ਸਬਜ਼ੀ ਮੰਡੀ, ਜਿੱਥੇ ਕਿ ਬਹੁਤ ਦੂਰ ਦੂਰ ਤੋਂ ਲੋਕ ਜਿਹੜੀ ਆਪਣੀਆਂ ਸਬਜ਼ੀਆਂ ਵੇਚਣ ਤੇ ਖਰੀਦਣ ਲਈ ਆਉਂਦੇ ਆ। ਆਪਾਂ ਇਸ ਟਾਈਮ ਖੜੇ ਆ ਬਿਲਕੁਲ ਸੈਂਟਰ ਦੇ ਵਿੱਚ ਜੀ, ਦੇਖੋ ਤੁਸੀਂ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਸੈਂਟਰ ਦੇ ਵਿੱਚ ਇੱਧਰ ਆ ਨੇ ਜੀ ਫਰੂਟ ਦੀਆਂ ਰੇਹੜੀਆਂ, ਇੱਕ ਸਾਈਡ ਤੇ ਫਰੂਟ ਦੀਆਂ ਜਿਹੜੀਆਂ ਕਾਰਟ ਲੱਗੀਆਂ ਨੇ, ਰੇਹੜੀਆਂ ਲੱਗੀਆਂ ਨੇ। ਤੇ ਉਹ ਦੇਖੋ ਜੀ ਕਿੱਡਾ ਵੱਡਾ ਸਾਹਮਣੇ ਸ਼ੈੱਡ ਹੈ ਜੀ, ਇਹ ਬਹੁਤ ਤਕੜਾ ਸ਼ੈੱਡ ਹੈ। ਮੈਂ ਥੋੜਾ ਜ਼ੂਮ ਕਰਕੇ ਦਿਖਾਣਾ ਤੇ ਅੰਦਰ ਵੀ ਜਾ ਕੇ ਤੁਹਾਨੂੰ ਦਿਖਾਊਂਗਾ ਜੀ। ਤੇ ਸਬਜ਼ੀ ਦੀਆਂ ਰੇਹੜੀਆਂ ਵੀ ਨੇ ਵਿੱਚ ਵਿੱਚ ਤੇ ਮਿਕਸ ਇੱਥੇ ਸਾਰਾ ਕੁਝ, ਫਰੂਟ ਤੇ ਵੈਜੀਟੇਬਲਸ ਸਾਰੀਆਂ। ਤੇ ਆੜ੍ਹਤ ਦੀਆਂ ਦੁਕਾਨਾਂ ਦੂਜੇ ਪਾਸੇ ਨੇ, ਇੱਕ ਵਾਰੀ ਉੱਧਰ ਵੀ ਝਾਤ ਮਰਾ ਦਾਂਗਾ ਜੀ। ਆਹ ਦੇਖੋ, ਕਰੋ ਚੈੱਕ ਜੀ। ਮੈਂ ਕਿਹਾ ਚਲੋ ਆਏ ਆ, ਤੁਹਾਨੂੰ ਸਾਰਿਆਂ ਨੂੰ ਜਿਹੜੇ ਪਟਿਆਲੇ ਤੋਂ ਦੂਰ ਨੇ ਉਹਨਾਂ ਨੂੰ ਵਿਖਾਈਏ ਪਟਿਆਲੇ ਦੀ ਸਬਜ਼ੀ ਮੰਡੀ। ਬਹੁਤ ਹੀ ਵੱਡੇ ਏਰੀਏ ਦੇ ਵਿੱਚ ਹੈ ਜੀ ਇਹ। ਤੇ ਮੈਂ ਹੁਣ ਐਂਟਰ ਹੋਣ ਜਾ ਰਿਹਾ ਜੀ ਸ਼ੈੱਡ ਦੇ ਵਿੱਚ। ਆਹ ਦੇਖੋ ਸਾਹਮਣੇ ਸ਼ੈੱਡ ਹੈ ਜੀ। ਆਹ ਦੇਖੋ ਕਿੱਡਾ ਵੱਡਾ ਸ਼ੈੱਡ ਹੈ ਮੰਡੀ ਦਾ ਤੇ ਇੱਥੇ ਸਾਰੀਆਂ ਸਬਜ਼ੀਆਂ ਮਿਲਦੀਆਂ। ਇਸ ਤਰ੍ਹਾਂ ਇੱਥੇ ਨਾ ਥੜੇ ਬਣੇ ਹੋਏ ਨੇ ਇਸ ਤਰ੍ਹਾਂ। ਤੇ ਬਾਕੀ ਵੀਰ ਕਿਰਾਇਆ ਵਗੈਰਾ ਭਰਦੇ ਹੋਣਗੇ ਇੱਥੋਂ ਦਾ, ਕਿਉਂਕਿ ਤੁਹਾਨੂੰ ਪਤਾ ਹੁੰਦਾ ਹੀ ਹੈ ਸਿਸਟਮ ਕਮੇਟੀ ਵਗੈਰਾ ਦਾ ਜੋ ਵੀ ਹੈ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਸਾਰੀਆਂ ਸ਼ਾਪਸ ਨੇ। ਬਾਕੀ ਆਹ ਜਿਹੜੀਆਂ ਚੀਜ਼ਾਂ ਤੇ ਨਾਲ ਨਾਲ ਚੱਲਦੀਆਂ ਆਉਂਦੀਆਂ ਨੇ, ਤੁਹਾਨੂੰ ਪਤਾ ਜੀ। ਦੇਖੋ, ਤੇ ਇਹ ਹੈਗੀ ਜੀ ਪਟਿਆਲਾ ਦੀ ਸਬਜ਼ੀ ਮੰਡੀ। ਦੇਖੋ ਕਿੱਡਾ ਵੱਡਾ ਸ਼ੈੱਡ ਏ। ਸਾਰਾ ਘੁਮਾ ਕੇ ਤੁਹਾਨੂੰ ਇੱਕ ਵਾਰੀ ਦਿਖਾ ਦਿੰਨਾ ਜੀ ਮੈਂ। ਸਨੌਰ ਟੂ ਪਟਿਆਲਾ ਰੋਡ ਹੈ। ਉਹ ਬੰਦਾ ਹੱਥ ਮਾਰ ਰਿਹਾ, ਕਹਿੰਦਾ ਵੀ ਮੇਰੇ ਕੋਲ ਆਓ। ਠੀਕ ਹੋ? ਲਓ ਜੀ, ਦੇਖੋ ਤੁਸੀਂ, ਬੰਦਾ ਖੁਸ਼ ਹੋ ਗਿਆ ਪੂਰਾ ਵੀਡੀਓ ਚੱਲਦੀ ਦੇਖ ਕੇ। ਇੱਥੇ ਤਾਂ ਸਵੇਰੇ ਸਵੇਰੇ ਜ਼ਿਆਦਾ ਰੌਣਕ ਹੁੰਦੀ ਹੈ, ਜਿਵੇਂ 10 ਕੁ ਵਜੇ ਤੱਕ, 10:30 ਵਜੇ ਤੱਕ ਜਿਹੜੀਆਂ ਸਬਜ਼ੀਆਂ ਸਾਰੀਆਂ ਇੱਥੋਂ ਲੋਕ ਖਰੀਦ ਲੈਂਦੇ ਆ, ਪਬਲਿਕ ਜਿਹੜੀ ਵੀ ਆਉਂਦੀ ਹੈ ਖਰੀਦ ਕੇ ਲੈ ਜਾਂਦੀ ਆ। ਦੇਖੋ ਸਬਜ਼ੀਆਂ ਪਈਆਂ ਸਾਰੀਆਂ ਫਰੈਸ਼, ਦੇਖ ਵੀ ਲਓ। ਸ਼ਿਮਲਾ ਮਿਰਚ ਆ ਗਈ, ਕਰੇਲਾ, ਮਟਰ, ਬੈਂਗਣ। ਤੇ ਥੋੜਾ ਜਿਹਾ ਸਵੇਰੇ ਸਵੇਰੇ ਇੰਜ ਆ ਜੀ, ਸਬਜ਼ੀ ਜਿਹੜੀ ਆ ਸਾਫ਼ ਸੁਥਰੀ ਮਿਲ ਜਾਂਦੀ ਆ। ਆਪਾਂ ਵੀ ਇਸ ਟਾਈਮ ਸਬਜ਼ੀਆਂ ਖਰੀਦਣ ਆਏ ਹੋਏ ਆ ਤੇ ਮੈਂ ਕਿਹਾ ਕਿਉਂ ਨਾ ਆਪਾਂ ਵੀ ਦਿਖਾਈਏ। ਦੇਖੋ ਜੀ। ਸੋ ਮੀਂਹ ਕਣੀ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਟੈਨਸ਼ਨ ਵਾਲੀ ਵੀ ਆਪਾਂ ਸਬਜ਼ੀਆਂ ਭਿੱਜ ਜਾਣਗੀਆਂ ਜਾਂ ਖਰਾਬ ਹੋ ਜਾਣਗੀਆਂ। ਸ਼ੈੱਡ ਬਹੁਤ ਤਕੜਾ ਹੈ ਜੀ। ਲਓ। ਤੇ ਆਹ ਹੈਗੀ ਹੈ ਜੀ ਬਾਹਰ ਵਾਲੀ ਚਹਿਲ ਪਹਿਲ। ਦੇਖੋ ਜੀ, ਬਾਹਰ ਵੀ ਬਾਈ ਸਬਜ਼ੀਆਂ ਵੇਚਦੇ ਨੇ ਸਾਰੇ। ਤੇ ਉਹ ਸਾਹਮਣੇ ਵਾਲਾ ਏਰੀਆ ਵੀ ਤੁਹਾਨੂੰ ਦਿਖਾਨਾ ਜੀ ਮੈਂ। ਦੇਖੋ ਜੀ, ਅਰਬੀ ਪਈ ਹੈ, ਇਹ ਸਬਜ਼ੀ। ਲਓ ਜੀ, ਆਹ ਹੈਗਾ ਬਾਹਰ ਦਾ ਮਾਹੌਲ। ਬਹੁਤ ਵੱਡਾ ਹੈ ਜੀ ਏਰੀਆ, ਜਿਵੇਂ ਮਰਜ਼ੀ ਗੱਡੀ ਗੁੱਡੀ ਆਪਾਂ ਲੈ ਕੇ ਆ ਸਕਦੇ ਹਾਂ ਇੱਥੇ ਜੀ। ਟਰੈਕਟਰ, ਟਰਾਲੀ ਕੋਈ ਵੀ ਆ ਕੇ ਜ਼ਿਮੀਂਦਾਰ ਭਰਾ ਸਮਾਨ ਵੇਚਣ ਵੀ ਆਉਂਦੇ ਨੇ ਤੇ ਬਾਕੀ ਖਰੀਦਣ ਵੀ ਆਉਂਦੇ ਨੇ ਵਿਆਹ ਸ਼ਾਦੀਆਂ ਤੇ ਜਦੋਂ ਆਉਂਦੇ ਨੇ ਜੀ, ਇਸ ਤਰ੍ਹਾਂ ਕਰਕੇ।
ਬਾਹਰ ਵਾਲੇ ਇਸ ਏਰੀਏ ਦੇ ਵਿੱਚ ਨਾ ਜੀ ਜ਼ਿਆਦਾ ਰੇਹੜੀਆਂ ਜਿਹੜੀਆਂ ਲੱਗਦੀਆਂ ਨੇ, ਉਹ ਨਿੰਬੂ, ਅਦਰਕ ਤੇ ਸ਼ਿਮਲਾ ਮਿਰਚ, ਟਮਾਟਰ ਦੀਆਂ ਲੱਗਦੀਆਂ ਨੇ। ਲਓ ਜੀ, ਮੈਂ ਇਸ ਟਾਈਮ ਖੜਾ ਜੀ ਮੇਨ ਐਂਟਰੀ ਤੇ, ਮਤਲਬ ਸੈਂਟਰ 'ਚ ਖੜਾ, ਐਂਟਰੀ ਇੱਧਰੋਂ ਜੀ, ਉਹ ਸਾਹਮਣੇ ਦੇਖੋ ਜੀ। ਇਹ ਸਨੌਰ ਤੋਂ ਜਦੋਂ ਪਟਿਆਲੇ ਨੂੰ ਜਾਈਦਾ ਰੋਡ, ਇਹ ਹੈਗੀ ਮੇਨ ਐਂਟਰੀ ਮੰਡੀ ਦੀ, ਉਧਰੋਂ ਆਇਆਂ ਨੂੰ ਸਾਰੀ ਮੰਡੀ ਹੋਈ ਹੈ ਜੀ। ਇੱਧਰਲੇ ਪਾਸੇ ਸਵੇਰੇ ਸਵੇਰੇ ਆਪਾਂ ਜੋ ਕੁਝ ਖਰੀਦ ਵੇਚ ਸਕਦੇ ਹਾਂ ਜੀ। ਤੇ ਵੈਸੇ ਇੱਧਰੋਂ ਤਾਂ ਜ਼ਿਆਦਾ ਖਰੀਦਿਆ ਹੀ ਜਾਂਦਾ, ਜਿਹੜੀ ਆਹ ਲੋਕੇਸ਼ਨ ਇੱਧਰ ਦੱਸ ਰਹੇ ਜਾ ਕੇ। ਤੇ ਇੱਧਰ ਸਾਹਮਣੇ ਹੈਗੀਆਂ ਸਾਰੀਆਂ ਆੜ੍ਹਤ ਦੀਆਂ ਦੁਕਾਨਾਂ ਜੀ। ਆਹ ਰਸਤਾ ਬਣਿਆ ਜੀ, ਜਿਸ ਤਰ੍ਹਾਂ ਮਰਜ਼ੀ ਇਕੱਠੀਆਂ ਦੋ ਦੋ ਤਿੰਨ ਤਿੰਨ ਟਰੈਕਟਰ ਟਰਾਲੀਆਂ ਲੰਘ ਸਕਦੀਆਂ ਨੇ ਜੀ। ਆਹ ਦੇਖੋ। ਵੈਸੇ ਜ਼ਿਆਦਾ ਕਰਕੇ ਸਬਜ਼ੀਆਂ ਆਪਾਂ ਸ਼ਾਮ ਨੂੰ ਵੇਚਣ ਆਉਂਦੇ ਹਾਂ ਜੀ। ਆਪਣੇ ਪਹਿਲਾਂ ਵਲੋਗਾਂ ਦੇ ਵਿੱਚ ਦੱਸਿਆ, ਜਿਵੇਂ ਆਪਾਂ ਟਮਾਟਰ ਵਗੈਰਾ ਦੀ ਖੇਤੀ ਕਰਦੇ ਹਾਂ ਤੇ ਉਹ ਸ਼ਾਮ ਨੂੰ ਵਿਕਦੇ ਆ ਜੀ ਸਾਰੇ ਟਮਾਟਰ। ਤੇ ਤੋਰੀਆਂ ਲੱਗੀਆਂ ਹੋਈਆਂ ਨੇ, ਕਾਲੀ ਤੋਰੀ ਜਿਹਨੂੰ ਰਾਮ ਤੋਰੀ ਵੀ ਕਹਿ ਦਿੰਦੇ, ਉਹ ਵੀ ਘਿਓ ਤੋਰੀ ਜਿਵੇਂ। ਆਹ ਦੇਖੋ ਸਾਹਮਣੇ ਦੁਕਾਨਾਂ ਜੀ, ਜ਼ੂਮ ਕਰਕੇ ਦਿਖਾਉਂਦਾ ਮੈਂ। ਇਹ ਸਾਰੀਆਂ ਆੜ੍ਹਤਾਂ ਨੇ ਜੀ ਇੱਧਰ। ਬਹੁਤ ਵੱਡੀ ਮੰਡੀ ਹੈ ਜੀ, ਕਈ ਏਕੜ ਦੇ ਵਿੱਚ ਆ। ਲਓ ਜੀ, ਆਹ ਦੇਖੋ, ਇਸ ਤਰ੍ਹਾਂ ਸਾਹਮਣੇ ਹਰੇਕ ਆੜ੍ਹਤੀਏ ਵੀਰ ਦੀ ਫੜ ਦੇ ਅੱਗੇ ਸਮਾਨ ਜਿਵੇਂ ਰੱਖ ਦਿੰਦੇ ਨੇ ਸਾਰੇ, ਤੇ ਵਿਕ ਜਾਂਦਾ। ਇੱਧਰ ਆਲੂ ਗੰਢੇ ਨੇ ਜ਼ਿਆਦਾ ਕਰਕੇ ਜੀ, ਪਿਆਜ਼ ਤੇ ਆਲੂ। ਤੇ ਇਹਦੀ ਬੈਕ ਸਾਈਡ ਵੀ ਹੈ ਜੀ, ਸਾਰਾ ਸੇਮ ਹੀ ਐਵੇਂ ਮਾਹੌਲ ਹੈ ਜੀ। ਸੋ ਲਓ ਜੀ, ਆਪਾਂ ਤੁਹਾਨੂੰ ਅੱਜ ਦਿਖਾਈ ਪਟਿਆਲਾ ਦੀ ਸਬਜ਼ੀ ਮੰਡੀ, ਤੇ ਆਪਣੇ ਚੈਨਲ ਨੂੰ, ਆਪਣੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ ਜੀ।